ਮੇਰਾ ਨਾਂ ਜੀ ਕਵਰਵੀਰ ਸਿੰਘ ਟੌਹੜਾ, ਮੈਂ ਸੂਬਾ ਸਕੱਤਰ ਹਾਂ ਜੀ ਭਾਰਤੀ ਜਨਤਾ ਪਾਰਟੀ ਦਾ ਜੀ। ਇਹ ਗ੍ਰਿਫਤਾਰੀ ਨਹੀਂ ਹੈਗੀ ਜੀ, ਇਹ ਲੋਕਤੰਤਰ ਦੀ ਹੱਤਿਆ ਜੀ। ਜਿਹੜੇ ਇਹ ਲੋਕ ਕਹਿੰਦੇ ਸੀ ਕਿ ਸਾਨੂੰ ਸਰਕਾਰਾਂ ਨੂੰ ਸਵਾਲ ਕਰੋ, ਸਰਕਾਰਾਂ ਨੂੰ ਪੁੱਛੋ, ਇਹ ਸਾਡੇ ਕੋਲ ਹਰਾ ਪੈਨ ਆ ਗਿਆ, ਅਸੀਂ ਆਮ ਲੋਕਾਂ ਲਈ ਵਰਤਾਂਗੇ। ਸਰ, ਇਹ ਆਮ ਲੋਕਾਂ ਲਈ ਕੋਈ ਜੌਬ ਦੀ ਨਹੀਂ ਦਿੱਤੀ ਉਹਨਾਂ ਨੇ। ਇੱਕ ਆਮ ਸਧਾਰਨ ਬੰਦੇ ਦੀ ਜਿਹਦੇ ਦਸ ਕਿੱਲੇ ਦੀ ਜ਼ਮੀਨ ਹੈ ਇੰਦਰਪੁਰੇ ਪਿੰਡ ਦੇ ਵਿੱਚ, ਉਹ ਖੇਤੀ ਕਰਦਾ ਜੀ। ਇੱਕ ਪੁਰਾਣਾ ਪਰਿਵਾਰ ਹੈ ਜਿਹੜਾ ਸਰਦਾਰ ਰਵਨੀਤ ਸਿੰਘ ਬਿੱਟੂ ਉਹਨਾਂ ਨਾਲ, ਬੇਅੰਤ ਸਿੰਘ ਉਹਨਾਂ ਨਾਲ ਕੰਮ ਕਰਦਾ ਆਇਆ, ਤੇ ਆਮ ਆਦਮੀ ਪਾਰਟੀ ਨੇ, ਪੰਜਾਬ ਸਰਕਾਰ ਨੇ ਇੱਕ ਖੁੰਦਕ ਕੱਢੀ ਆ। ਜਿਹੜੀ ਇਹਨਾਂ ਨੂੰ ਹਾਰ ਮਿਲੀ ਹੈ ਦਿੱਲੀ ਦੇ ਵਿੱਚ, ਤੇ ਉੱਥੇ ਰਵਨੀਤ ਸਿੰਘ ਬਿੱਟੂ ਨੇ ਬਹੁਤ ਕੰਮ ਕੀਤਾ। ਰਾਜੇਸ਼ ਅਤਰੀ ਨੇ ਬਤੌਰ ਉਹਨਾਂ ਦੇ ਸਹਾਇਕ, ਇਹ ਉਹਨਾਂ ਦੇ ਸਿਆਸੀ ਸਲਾਹਕਾਰ ਨੇ, ਜਿਹੜੀ ਹੁਣੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਕੇ ਹਟੀ ਹੈ ਲੁਧਿਆਣੇ ਦੇ ਵਿੱਚ, ਉੱਥੇ ਅਤਰੀ ਜੀ ਨੇ ਬਹੁਤ ਜ਼ਿਆਦਾ ਕੰਮ ਕੀਤਾ। ਜਿਹੜੇ ਝੂਠੇ ਪਰਚਿਆਂ ਦੇ ਨਾਲ ਉੱਥੇ ਪੁਲਿਸ ਮੁਲਾਜ਼ਮ ਐਮਸੀ ਸਾਡੇ ਬੀਜੇਪੀ ਦੇ ਕੈਂਡੀਡੇਟ ਸੀ, ਉਹਨਾਂ ਨੂੰ ਫੜਨ ਆਉਂਦੇ ਸੀ, ਉਹਨਾਂ ਦੇ ਖਿਲਾਫ ਉੱਥੇ ਪ੍ਰਦਰਸ਼ਨ ਕਰਦੇ ਸੀ, ਉਹ ਵੀਡੀਓਜ਼ ਬਹੁਤ ਵਾਇਰਲ ਹੋਈਆਂ। ਤੇ ਜਿਹੜੀ ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਜਿਹੜੀ ਹਾਰ ਹੋਈ ਆ, ਉਹ ਕਿਰਸ ਕੱਢਣ ਲਈ ਅੱਜ ਸਵੇਰੇ ਰਵਨੀਤ ਸਿੰਘ ਬਿੱਟੂ ਜੀ ਦੇ ਦੋ ਬੰਦੇ, ਜਿਹੜਾ ਇੱਕ ਪਟਿਆਲੇ ਨੂੰ ਬਿਲੋਂਗ ਕਰਦਾ ਸੀ ਉਹ ਸਵੇਰੇ ਘਰੋਂ ਚੱਕਿਆ, ਤੇ ਇੱਕ ਲੁਧਿਆਣੇ ਨੂੰ ਬਿਲੋਂਗ ਕਰਦਾ ਸੀ ਉਹ ਲੁਧਿਆਣੇ ਤੋਂ ਚੱਕਿਆ। ਕੋਈ ਝੂਠਾ ਉਹਨਾਂ ਤੇ ਇਲਜ਼ਾਮ ਹੈ ਜੀ। ਅਸੀਂ ਕੋਈ ਸਾਨੂੰ ਸਵੇਰ ਦਾ ਉਹਨਾਂ ਨੇ ਇਹ ਨਹੀਂ ਪਤਾ ਲੱਗਣ ਦਿੱਤਾ ਕਿ ਸਾਡਾ ਬੰਦਾ ਲਾਹੌਰੀ ਗੇਟ ਵਾਲੇ ਥਾਣੇ ਦੇ ਵਿੱਚ ਹੈ ਕਿ ਸਿਵਲ ਲਾਈਨ ਹੈ, ਨਾ ਸਾਨੂੰ ਉਹ ਪਤਾ ਲੱਗਣ ਦਿੱਤਾ। ਆ ਹੁਣ ਪੰਜ ਮਿੰਟ ਪਹਿਲਾਂ ਉਹ ਕੋਰਟ ਦੇ ਵਿੱਚ ਲਿਆ ਕੇ ਪੇਸ਼ ਕੀਤਾ, ਤੇ ਕੋਰਟ ਦੇ ਵਿੱਚ ਵੀ ਬਾਈ ਜੀ ਐਡੀ ਹੈਰਾਨੀ ਵਾਲੀ ਗੱਲ ਹੈ ਕਿ ਉਹਨੂੰ ਐਦਾਂ ਪੇਸ਼ ਕੀਤਾ ਕਿ ਜਿਵੇਂ ਬਹੁਤ ਵੱਡਾ ਗੈਂਗਸਟਰ ਹੁੰਦਾ। ਚਾਰ ਗੱਡੀਆਂ ਦੇ ਵਿੱਚ ਉਹਨੂੰ ਲੈ ਕੇ ਆਏ ਨੇ, ਮੂੰਹ ਉਹਦਾ ਬੰਨਿਆ ਹੋਇਆ ਸੀ, ਇਹ ਵੀ ਨਹੀਂ ਪਤਾ ਲੱਗ ਰਿਹਾ ਸੀ ਉਹ ਕਿਹੜੀ ਗੱਡੀ 'ਚ ਬੈਠਾ। ਤੁਸੀਂ ਹਾਲਾਤ ਦੇਖੋ ਪੰਜਾਬ ਸਰਕਾਰ ਦੇ ਕਿ ਬੰਦਾ ਐਦਾਂ ਪੇਸ਼ ਕਰਤਾ ਕਿ ਪਤਾ ਨਹੀਂ ਕਿੱਡਾ ਵੱਡਾ ਕ੍ਰਿਮੀਨਲ ਸੀਗਾ, ਤੇ ਐਂ ਭਜਾ ਕੇ ਉਹਨੂੰ ਸਾਡੇ ਕੋਲੋਂ ਲੈ ਗਏ ਕਿ ਉਹ ਸਾਡੇ ਕੰਨ 'ਚ ਕੋਈ ਫੂਕ ਨਾ ਮਾਰਦੇ। ਤੁਸੀਂ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕੀਤਾ ਜੀ।
ਕਿਹੜਾ ਪਰਚਾ ਦਰਜ ਹੋਇਆ ਜੀ?
ਕੋਰਟ ਵੱਲੋਂ ਡਾਇਰੈਕਸ਼ਨ ਹੈ ਕਿ ਜਦੋਂ ਤੱਕ ਡੀਐਸਪੀ ਇਨਕੁਆਇਰੀ ਨਹੀਂ ਕਰਦਾ, ਡੀਐਸਪੀ ਲੈਵਲ ਤੱਕ ਉਹ ਪਰਚਾ ਦਰਜ ਨਹੀਂ ਹੋ ਸਕਦਾ। ਰਾਤ ਦੇ ਸਾਢੇ ਦਸ ਵਜੇ ਉਹ ਪਰਚਾ ਦਰਜ ਹੋਇਆ ਤੇ ਸਵੇਰੇ ਪੌਣੇ ਨੌਂ ਵਜੇ ਉਹ ਬੰਦਾ ਘਰੋਂ ਚੱਕਿਆ ਗਿਆ। ਤੇ ਕਿਹਨੇ ਕੀਤਾ ਉਹ ਬੰਦਾ ਨਹੀਂ ਮੂਹਰੇ ਆ ਰਿਹਾ, ਗਵਾਹੀ ਕਿਹਨੇ ਦਿੱਤੀ ਉਹ ਬੰਦਾ ਨਹੀਂ ਮੂਹਰੇ ਆ ਰਿਹਾ, ਕੋਈ ਬੰਦਾ ਨਹੀਂ ਮੂਹਰੇ, ਕੋਈ ਐਵੀਡੈਂਸ ਨਹੀਂ। ਅਸੀਂ ਪੁਲਿਸ ਵਾਲਿਆਂ ਨੂੰ ਪੁੱਛੀ ਜਾਂਦੇ ਹਾਂ, ਇਹਨਾਂ ਕੋਲ ਇੱਕ ਵੀ ਐਵੀਡੈਂਸ ਨਹੀਂ, ਤੇ ਲਿਆ ਕੇ ਐਦਾਂ ਪੇਸ਼ ਕੀਤਾ ਜਿਵੇਂ ਪਤਾ ਨਹੀਂ ਕਿੱਡਾ ਵੱਡਾ ਗੈਂਗਸਟਰ ਹੁੰਦਾ।
ਕੋਰਟ ਦੇ ਵਿੱਚ ਮਾਮਲਾ ਆਇਆ ਗਿਆ, ਕੋ- ਅ, ਵਕੀਲ ਸਾਹਿਬਾਨ ਦੀ ਕੋਈ ਰਾਏ ਲਿੱਤੀ ਹੈ ਕਿ?
ਬਿਲਕੁਲ, ਸਾਡੇ ਵਕੀਲ ਸਾਹਿਬ ਉੱਥੇ ਹੈਗੇ ਨੇ ਜੀ, ਉਹ ਆਪਦਾ ਪੱਖ ਉੱਥੇ ਰੱਖਣਗੇ, ਪਰ ਇਹ ਤਾਂ ਕੋਈ ਤਰੀਕਾ ਹੀ ਨਹੀਂ ਹੈਗਾ ਜੀ। ਬੇਬੁਨਿਆਦੀ ਢੰਗ ਨਾਲ ਕੋਈ ਇੱਕ ਲੋਕਤੰਤਰ ਜਿਹੜਾ ਇੱਕ ਢੰਗ ਆ ਉਹਦੇ ਹਿਸਾਬ ਨਾਲ ਕਰਦੇ ਕੋਈ ਪਤਾ ਲੱਗਦਾ, ਕੋਈ ਪਤਾ ਹੀ ਨਹੀਂ ਕਿੱਥੇ ਐਫ ਆਈ ਆਰ ਦਰਜ ਹੋ ਰਹੀ ਆ, ਕਿਹੜੀ ਪੁਲਿਸ ਚੱਕ ਰਹੀ ਆ, ਕਿੱਥੇ ਲਿਆ ਰਹੇ ਨੇ। ਸਾਰਾ ਦਿਨ ਉਹ ਸਾਡੇ ਤੋਂ ਦੂਰ ਰੱਖਿਆ।